ਗਰਮੀਆਂ ਵਾਲੀਆਂ ਸਬਜ਼ੀਆਂ ਦੀ ਦੋਸਤੋ ਰੁੱਤ ਆ ਗਈ ਆ, ਦੋ ਕੁ ਮਿੰਟ ਦੀ ਵੀਡੀਓ ਪਾਉਣੇ ਆ ਆਪਣੇ ਚੈਨਲ 'ਤੇ, ਹੋਰ ਵੀ ਵੀਡੀਓ ਆਉਂਦੀਆਂ ਨੇ ਘਰ ਜੋਗੀ ਸਬਜ਼ੀ ਵਗੈਰਾ ਜਾਂ ਹੋਰ ਚੀਜ਼ਾਂ ਲਈ, ਉੱਥੋਂ ਜਾ ਕੇ ਤੁਸੀਂ ਦੇਖ ਸਕਦੇ ਹੋ। ਬਸ ਦੋ ਕੁ ਮਿੰਟ ਜੁੜੋ, ਤੁਹਾਨੂੰ ਦੱਸਦੇ ਹਾਂ। ਆਹ ਲਾਇਆ ਹੋਇਆ ਆਪਣਾ ਗਵਾਰਾ, ਸਿਆੜਾਂ 'ਚ ਲਾਇਆ ਸੀਗਾ, ਘਰ ਦਾ ਹੀ ਬੀਜ ਸੀ ਆਪਣੇ ਕੋਲੇ, ਬੀਜ ਵਧੀਆ ਪਹਿਲਾਂ ਮਿਲਿਆ ਹੋਇਆ ਸਾਨੂੰ ਕਿਸੇ ਦੋਸਤ ਤੋਂ। ਇਹ ਗਵਾਰੀ ਹੁੰਦੀ ਆ ਅਸਲ 'ਚ, ਇਹ ਇਹ ਛੋਟੀ ਜਿਹੀ ਨੂੰ ਹੀ ਫਲ ਲੱਗਣ ਲੱਗ ਜਾਂਦਾ ਹੈਗਾ ਬਹੁਤ। ਇਹਨੂੰ ਹੋ ਗਏ ਹੋਣੇ ਆ ਪੰਦਰਾਂ ਕੁ ਦਿਨ ਹੀ ਲਾਈ ਨੂੰ ਹੋਏ ਹੋਣੇ ਆ। ਅਤੇ ਰਹਿ ਜੇ ਆਪਾਂ ਕੋਰ ਹੀ ਰੱਖਣੀ ਆ, ਇਹਨੂੰ ਪਾਣੀ ਨਹੀਂ ਲਾਉਣਾ ਹੈਗਾ, ਕਿਉਂਕਿ ਇਹਦੇ 'ਚ ਪਾਣੀ ਲਾ ਤਾ ਤਾਂ ਕੱਖ ਬਹੁਤ ਜ਼ਿਆਦਾ ਉੱਗਣਗੇ ਅਤੇ ਇਹਦਾ ਵਾਧਾ ਰੁਕ ਜਾਣਾ ਹੈਗਾ। ਇਹਨੂੰ ਕਿਰਾਂ ਵਧਾਂਗੇ ਅਤੇ ਦੇਵਾਂਗੇ ਅਤੇ ਪਾਣੀ ਇਹ ਬਹੁਤ ਘੱਟ ਮੰਗਦਾ ਹੁੰਦਾ ਗਵਾਰਾ। ਇਹ ਜਦੋਂ ਕਮਲਾਉਣ ਲੱਗੇ ਇਹਨੂੰ ਉਦੋਂ ਹੀ ਪਾਣੀ ਲਾਉਣਾ ਇਹਨੂੰ, ਜਾਂ ਭਿੰਡੀਆਂ ਨੂੰ ਜਾਂ ਹੋਰ ਕੱਦੂ ਨੂੰ ਨਹੀਂ, ਗਿੱਲਾ ਨਹੀਂ ਰੱਖਣਾ। ਅਤੇ ਇਹ ਹੁਣ ਛੋਟੀ ਛੋਟੀ ਫਲ ਵੀ ਚੱ ਫੁੱਲ ਚੱਕਣ ਲੱਗ ਗਈ ਆ, ਤੁਹਾਨੂੰ ਵਿਖਾ ਵੀ ਦਿੰਦੇ ਹਾਂ, ਮੈਂ ਵੇਖੇ ਸੀਗੇ ਫੁੱਲ। ਅਤੇ ਇਹਦਾ ਇਉਂ ਆ ਵੀ ਇਹ ਪਾਣੀ ਬਾਹਲਾ ਮੰਗਦਾ ਨਹੀਂ ਅਤੇ ਰੇਹ ਵੀ ਇਹ ਬਿਲਕੁਲ ਨਹੀਂ ਮੰਗਦਾ। ਗਵਾਰੇ ਦਾ ਇਹ ਫਾਇਦਾ ਅਤੇ ਸਬਜ਼ੀ ਇਹਦੀ ਅੰਤਾਂ ਦੀ ਸਵਾਦ ਬਣਦੀ ਆ। ਅਤੇ ਜੇ ਤੁਸੀਂ ਮੁੱਲ ਲੈਣ ਜਾਣਾ, ਤੁਸੀਂ ਲੰਮੀ ਫਲੀ ਵਾਲਾ ਬੀਜ ਨਹੀਂ ਲੈਣਾ, ਤੁਸੀਂ ਕਹਿਣਾ ਸਾਨੂੰ ਛੋਟੀ ਫਲੀ ਦਾ ਗਵਾਰਾ ਦੇ ਦਿਓ। ਲੰਮੀ ਫਲੀ ਦਾ ਕਿਰਾਂ ਤਾਂ ਸੋਹਣਾ ਜਿਹਾ ਲੱਗਦਾ, ਪਰ ਉਹਨੂੰ ਫਲ ਬਹੁਤ ਜ਼ਿਆਦਾ ਘੱਟ ਪੈਂਦਾ ਅਤੇ ਆਪਣੀ ਲੋੜ ਪੂਰੀ ਨਹੀਂ ਹੁੰਦੀ, ਫਿਰ ਆਪਾਂ ਨਿਰਾਸ਼ ਹੁੰਦੇ ਹਾਂ। ਅਤੇ ਦੂਜਾ ਕਾਰਨ ਇੱਕ ਇਹ ਆ ਵੀ ਉਹਨੂੰ ਫਲ ਲੱਗਦਾ ਲੇਟ ਆ, ਇਹਨੂੰ ਮੁੱਢ 'ਚੋਂ ਹੀ ਫਲ ਲੱਗਣ ਲੱਗ ਜਾਣਾ। ਆਹ ਦੇਖੋ, ਆਹ ਤੁਹਾਨੂੰ ਫੁੱਲ ਦੀ ਪੱਤਾ ਦੀਂਦਾ, ਮੈਂ ਤੁਹਾਨੂੰ ਡੱਕਾ ਜਿਹਾ ਲਾ ਕੇ ਵਿਖਾਉਣਾ। ਇਹ ਆਹ ਦੇਖੋ, ਆਹ ਨਾ ਫੁੱਲ ਚੱਕਿਆ ਹੋਇਆ ਇਹਦਾ ਹੁਣ ਇਸ ਥਾਂ 'ਤੇ, ਆਹ ਆਹ ਪੱਤੇ ਦੇ ਸਾਹਮਣੇ ਜਿਹਾ ਜਿਹੜਾ ਬਰਾਊਨ ਜਿਹਾ ਦੀਂਦਾ, ਫਲ ਲੱਗਿਆ ਹੋਇਆ ਇਹਨੂੰ। ਇਹ ਕਿੰਨੀ ਛੋਟੀ ਆ ਹਜੇ, ਆਹ ਵੇਖੋ ਤੁਸੀਂ, ਇਹ ਦੋ ਇੰਚ ਵੀ ਇੱਥੇ ਬਣਦਾ, ਦੋ ਇੰਚ ਵੀ ਨਹੀਂ ਹੋਈ ਇਹ। ਇਹ ਥੋੜ੍ਹਾ ਜਿਹਾ ਥਾਂ ਇਹ। ਪਿਛਲੇ ਪਾਸੇ ਆਪਣਾ ਲਸਣ ਸੀ, ਪਹਿਲਾਂ ਇੱਥੇ ਗਾਜਰਾਂ ਸੀ, ਗਾਜਰਾਂ ਪੱਟ ਕੇ ਆਪਾਂ ਇਹ ਲਾਈ ਆ ਸਬਜ਼ੀ। ਉਹ ਲਸਣ ਆ, ਲਸਣ ਹੁਣ ਲਗਭਗ ਪੱਟਣ ਵਾਲਾ ਹੀ ਆ। ਉਹਦਾ ਕੰਮ ਸੀ ਸਰ੍ਹੋਂ ਕੱਢਦੇ ਸੀ, ਪੱਟਿਆ ਨਹੀਂ ਗਿਆ ਅਤੇ ਆਹ ਕੋਈ ਹੋਰ ਪੱਟ ਕੇ ਲੈ ਗਿਆ, ਮਤਲਬ ਚੋਰੀ ਕਰਕੇ ਲੈ ਗਿਆ। ਥੋ ਥੋੜ੍ਹਾ ਜਿਹਾ ਥਾਂ ਵੀ ਨਹੀਂ ਲਾ ਸਕਦੇ। ਆਹ ਕਿਵੇਂ ਉਹਨੇ ਵੇਖੋ ਕਿੰਨੀ ਕਾਵਾਂ ਰੌਲੀ ਮਚਾਈ ਆ, ਕੋਈ ਉੱਤੋਂ ਵੱਢਤਾ, ਕੋਈ ਐਂ ਸੁੱਟਤਾ। ਇਹ ਲਸਣ ਵੀ ਬਹੁਤ ਵਧੀਆ, ਵੇਖੋ ਮੇਰਾ ਲਾਇਆ ਹੋਇਆ ਲਸਣ ਕਿੰਨਾ ਸਾਫ਼ ਆ, ਕਿੱਡੇ ਕਿੱਡੇ ਗੰਢੇ ਆ ਚਿੱਟੇ, ਚਿੱਟਾ ਲਸਣ ਆ ਬਹੁਤ ਵਧੀਆ। ਇਹ ਸਿਆਲਾਂ ਵਾਲੀਆਂ ਸਬਜ਼ੀਆਂ ਆਪਾਂ ਲਾਈਆਂ ਸੀ। ਹੁਣ ਇੱਧਰ ਤੁਹਾਨੂੰ ਭਿੰਡੀ ਵਿਖਾਉਣੇ ਆ। ਆਹ ਭਿੰਡੀਆਂ, ਭਿੰਡੀਆਂ ਮੈਂ ਹਮੇਸ਼ਾ ਟੋਏ ਪੱਟ ਕੇ ਲਾਉਣਾ ਹੁੰਦਾ, ਜਾਣੀ ਦੋ ਗਿੱਠ ਐ ਐ ਡੇਢ ਕੁ ਗਿੱਠ ਰੱਖ ਲਿਆ ਇੱਕ ਤਾਂ, ਜਿਵੇਂ ਆਹ ਟੋਆ ਇੱਕ ਆਹ ਫੁੱਟ ਦਾ ਸੰਦ ਰੱਖੇ। ਭਿੰਡੀ ਬੂਟਾ ਬਹੁਤ ਵੱਡਾ ਮਾਰ ਜਾਂਦੀ ਹੁੰਦੀ ਹੈ, ਇਹਨੂੰ ਜਿੰਨੀ ਵਿਰਲੀ ਰੱਖੋਗੇ ਉਨਾ ਹੀ ਫਲ ਵੱਧ ਪੈਣਾ। ਅਤੇ ਟੋਇਆਂ 'ਚ ਲਾਈ ਦਾ ਕੀ ਫਾਇਦਾ, ਇਹਨਾਂ ਨੂੰ ਪਾਣੀ ਤੁਸੀਂ ਟੋਇਆਂ 'ਚ ਹੀ ਪਾਇਓ, ਚਾਹੇ ਤੁਹਾਡੇ ਘਰੇ ਲੱਗੀ ਹੈ ਚਾਹੇ ਖੇਤ ਆ। ਉਹਦੇ ਨਾਲ ਇਹ ਲਾਭ ਹੋਊਗਾ ਵੀ ਤੁਹਾਨੂੰ ਗੁੱਡਣ ਦੀ ਨਹੀਂ ਲੋੜ ਪੈਣੀ, ਘਾਹ ਇਹਦੇ 'ਚ ਹੋਣਾ ਹੀ ਨਹੀਂ, ਇੰਨੇ ਥਾਂ 'ਚ ਹੀ ਘਾਹ ਹੋਣਾ। ਭਿੰਡੀ ਥੋੜ੍ਹੀ ਜਿਹੀ ਰੇਹ ਰੂ ਮੰਗ ਲੈਂਦੀ ਆ, ਇਹਨੂੰ ਉਸ ਹਿਸਾਬ ਨਾਲ ਪਾ ਦਿਓ। ਕੋਈ ਐਂ ਨਹੀਂ ਹੁੰਦਾ ਵੀ ਰੇਹ ਬਿਲਕੁਲ ਵੀ ਨਹੀਂ ਪਾਉਣੀ ਯੂਰੀਆ, ਕਿਉਂਕਿ ਇਹ ਤੱਤ ਤਾਂ ਸਾਰੇ ਹੀ ਚਾਹੀਦੇ ਹੁੰਦੇ ਆ। ਜਦੋਂ ਤੱਤ ਕੋਈ ਵੀ ਆਪਣੇ ਸਰੀਰ 'ਚ ਵੀ ਕੋਈ ਵੀ ਵਿਟਾਮਿਨ ਜਾਂ ਜਿਵੇਂ ਆਪਾਂ ਖਾਂਦੇ ਆ, ਵੇ ਪ੍ਰੋਟੀਨ ਹੋ ਗਿਆ, ਕੋਈ ਵੀ, ਉਹ ਲੋੜ ਸਾਰੇ ਦੀ ਹੁੰਦੀ ਹੈ। ਜਦੋਂ ਲੋੜ ਤੋਂ ਵੱਧ ਖਾਂਦੇ ਹਾਂ ਆਪਾਂ, ਉਦੋਂ ਉਹ ਇਨਬੈਲੈਂਸ ਕਰਦਾ। ਯੂਰੀਆ ਦੀ ਲੋੜ ਇਹਨੂੰ ਹੁੰਦੀ ਹੈ, ਡੀ ਏ ਪੀ ਦੀ ਵੀ ਲੋੜ ਹੁੰਦੀ ਆ, ਥੋੜ੍ਹੀ ਲੋੜ ਹੁੰਦੀ ਆ। ਉਹ ਤੁਹਾਨੂੰ ਆਹ ਪੱਤੇ ਤੋਂ ਪਤਾ ਲੱਗ ਜੂਗਾ ਜਦੋਂ ਤੁਸੀਂ ਕੋਈ ਵੀ ਸਬਜ਼ੀ ਦੀ ਖੇਤੀ ਕਰਨ ਲੱਗ ਜਾਓ। ਪੱਤੇ ਹੁਣ ਜਿਵੇਂ ਇਹਦੇ ਜ਼ਿਆਦਾ ਕਾਲੇ ਆ, ਕਿਉਂਕਿ ਇਹਨੂੰ ਪਾਣੀ ਨਹੀਂ ਲੱਗਿਆ। ਜਿੱਦਾਂ ਇਹਨੂੰ ਪਾਣੀ ਲੱਗਿਆ ਨਾ, ਪੀਲੀ ਹੋ ਜਾਣਾ, ਉਦੋਂ ਇਹਨੂੰ ਯੂਰੀਆ ਪਾਉਣੀ ਹੀ ਪੈਣੀ ਆ, ਫਿਰ ਸਬਜ਼ੀ ਹੋਊਗੀ। ਇਹ ਐਂ ਮੈਂ ਹਮੇਸ਼ਾ ਟੋਇਆਂ 'ਚ ਹੀ ਲਾਉਣਾ ਹੁੰਦਾ ਆਵੇ, ਤਾਂ ਦੋ ਦੋ ਵੀ ਲਾ ਦਿਓ ਟੋਇਆਂ 'ਚ, ਵਧੀਆ ਰਹਿ ਜਾਂਦੀ ਆ। ਇਹ ਭਿੰਡੀ ਵੀ ਬਹੁਤ ਛੇਤੀ ਫਲ ਦੇਣ ਲੱਗ ਜਾਂਦੀ ਹੈ ਅਤੇ ਬਹੁਤ ਵਧੀਆ ਸਬਜ਼ੀ ਬਣਦੀ ਆ। ਆਹ ਸਾਈਡਾਂ 'ਤੇ ਮੈਂ ਖਰਬੂਜੇ ਲਾ ਤੇ, ਆਹ ਕਿਆਰੀ ਆ ਇੱਧਰ ਖਰਬੂਜੇ। ਮੁੜ ਕੇ ਆਹ ਕਣਕ ਜਦੋਂ ਵੱਢੀ ਗਈ, ਕਣਕ ਵਾਲੇ ਵਾਹਣ 'ਚ ਚੜ੍ਹ ਜਾਣਗੇ, ਪਾਣੀ ਇੱਥੋਂ ਹੀ ਲੱਗੀ ਜਾਊਗਾ। ਆਹ ਖਰਬੂਜਾ ਹੀ ਮੈਂ ਰੱਖ ਲਿਆ ਸੀ ਪਿਛਲੇ ਸਾਲ ਇੱਕ, ਤਾਂ ਇੰਨਾ ਬੀਜ ਪਾਤਾ। ਮੁੱਲ ਦਾ ਤਾਂ ਤੁਸੀਂ ਇੰਨਾ ਪਾ ਨਹੀਂ ਸਕਦੇ ਗੇ। ਮੈਂ ਤਾਂ ਲੱਪਾਂ ਭਰ ਭਰ ਸੁੱਟਤਾ, ਕਿਉਂਕਿ ਇਹ ਸੁੱਕ ਵੀ ਜਾਣਾ, ਪਾਣੀ ਨਹੀਂ ਲੱਗਣਾ ਕੁਛ। ਇਹ ਮੈਂ ਸਾਰੇ ਪਾਸੇ ਖਰਬੂਜੇ ਲਾ ਤੇ ਸੀ, ਇੱਧਰ ਵੀ ਲਾ ਤੇ ਤੁਹਾਨੂੰ ਵਿਖਾਉਣਾ। ਆਹ ਵੇਖੋ, ਹਵਾ ਬਹੁਤ ਤੇਜ਼ ਚੱਲ ਰਹੀ ਆ ਮੋਗਾ ਏਰੀਆ ਅੱਜ ਆਪਣਾ, ਧੁੱਕੀ ਕੱਢੀ ਆਉਂਦੀ ਆ ਹਵਾ ਧੁੱਕੀ। ਅਤੇ ਉਹ ਪਿਛਲੇ ਖੇਤ ਵੀ ਲਾਈ ਆਪਾਂ ਕੋਈ ਹੋਰ ਸਬਜ਼ੀ, ਉਹ ਵੀ ਤੁਹਾਨੂੰ ਵਿਖਾਵਾਂਗੇ। ਅਤੇ ਐਂ ਪਾਸੇ ਇਹਦੇ ਆਪਾਂ ਟੰਬੇ ਕੱਢ ਕੇ ਐਂ ਬੋਰੀਆਂ ਜਿਵੇਂ ਆਹ ਪਿਛਲੀ ਵਾਰੀ ਬੰਨੀਆਂ ਸੀ, ਕਿਉਂਕਿ ਆਪਣੇ ਰੋਜ਼ ਜਿਹਨੂੰ ਨੀਲਗਾਂ ਕਹਿ ਦਿੰਦੇ ਆ, ਬਹੁਤ ਆਉਂਦੇ ਆ, ਫਿਰ ਉਹ ਬੋਰੀਆਂ ਤੋਂ ਡਰਦੇ ਰਹਿੰਦੇ ਆ। ਅਤੇ ਇਸ ਤਰ੍ਹਾਂ ਸਬਜ਼ੀ ਦੀ ਤੁਹਾਨੂੰ ਇਹ ਸਾਰੀ ਜਾਣਕਾਰੀ ਦੇਵਾਂਗੇ ਅੱਗੇ ਵੀ, ਕਿੰਨੀ ਵੱਧ ਰਹੀ ਆ ਇਹ, ਕਿਵੇਂ ਇਹਨੂੰ ਫਲ ਲੱਗ ਰਿਹਾ। ਸਾਡੇ ਚੈਨਲ ਨਾਲ ਜੁੜੇ ਰਹੋ। ਹੋਰ ਵੀ ਇਹਦੇ 'ਤੇ ਮਕੈਨੀਕਲ ਵੀਡੀਓ ਵੀ ਹੁੰਦੀਆਂ, ਜਿਵੇਂ ਕੋਈ ਘਰ 'ਚ ਥੋੜ੍ਹਾ ਜਿਹਾ ਸਮੱਸਿਆ ਆ ਜਾਵੇ, ਜਿਵੇਂ ਕਿਸੇ ਟਾਇਰ 'ਚ ਟੂਬ, ਇਹ ਚੀਜ਼ ਵੀ ਅਸੀਂ ਪਾਉਂਦੇ ਰਹਿੰਦੇ ਹਾਂ ਵੀ ਘਰ 'ਚ ਹੀ ਹੱਲ ਹੋ ਜਾਵੇ, ਉਹਦਾ ਖਰਚੇ ਤੋਂ ਤੁਹਾਨੂੰ ਬਚ ਜਾਊ। ਠੀਕ ਆ ਜੀ, ਮਿਹਰਬਾਨੀ।